ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ Davinder jit Singh Hamburg German ਤੋਂ ਜੀ। ਅੱਜ ਆਪਾਂ ਅਗਲਾ ਭਾਗ ਲੈ ਕੇ ਬਚਿੱਤਰ ਨਾਟਕ ਗ੍ਰੰਥ ਦਾ ਤੁਹਾਡੇ ਸਾਹਮਣੇ ਹਾਜ਼ਰ ਹਾਂ ਜੀ। ਅੱਜ ਆਪਾਂ ਇਹਦਾ ਅਧਿਆਏ ਚਰਿੱਤਰ ਨੰਬਰ ਅੱਠ ਅੱਗੇ ਪੜਾਂਗੇ ਜੀ। ਚਰਿੱਤਰ ਨੰਬਰ ਅੱਠ ਕਥਾ ਅਨੁਰਾਗਮਤੀ ਦੀ ਹੈ ਜੀ। ਦੋਹਰੇ ਤੋਂ ਇਹ ਪ੍ਰਸੰਗ ਸ਼ੁਰੂ ਹੁੰਦਾ ਜੀ। ਅਕਬਰਾਬਾਦ ਸ਼ਹਿਰ ਵਿੱਚ ਇੱਕ ਬਹੁਤ ਭੈੜੀ ਇਸਤਰੀ ਰਹਿੰਦੀ ਸੀ, ਜੋ ਹਰ ਪ੍ਰਕਾਰ ਦੇ ਜਾਦੂ ਟੂਣੇ ਜਾਦੂ ਟੂਣਿਆਂ ਵਿੱਚ ਬੜੀ ਸਿਆਣੀ ਸੀ। ਉਸ ਦਾ ਨਾਂ ਕਮਰ ਅਨੁਰਾਗਮਤੀ ਕਰਕੇ ਜਾਣਿਆ ਜਾਂਦਾ ਸੀ ਅਤੇ ਅਤੇ ਚੰਗੀਆਂ ਮਾੜੀਆਂ ਸਾਰੀਆਂ ਇਸਤਰੀਆਂ ਉਸ 'ਤੇ ਰੀਝਦੀਆਂ ਸਨ। ਅੜਿੱਲ। ਅਨੇਕਾਂ ਪੁਰਸ਼ਾਂ ਦੇ ਨਾਲ ਬਿਨਾਂ ਕਿਸੇ ਹੀ ਸ਼ਰਮ ਹਯਾ ਕਰਦਿਆਂ ਹੋਇਆਂ ਉਹ ਕਾਮ ਕਰੀੜਾ ਵਿੱਚ ਮਗਨ ਰਹਿੰਦੀ ਸੀ। ਸ਼ਾਇਦ ਸ਼ੇਖ, ਪਠਾਨ, ਮੁਗਲ ਸਾਰੇ ਆਉਂਦੇ ਸਨ ਅਤੇ ਉਸ ਦੇ ਨਾਲ ਭੋਗ ਵਿਲਾਸ ਕਰਕੇ ਮੁੜ ਆਪਣੇ ਘਰ ਵਾਪਸ ਚਲੇ ਜਾਂਦੇ ਸਨ। ਦੋਹਰਾ। ਇਸ ਤਰ੍ਹਾਂ ਹੀ ਰੋਜ਼ਾ ਇਸ ਤਰ੍ਹਾਂ ਹੀ ਰੋਜ਼ਾਨਾ ਸਾਰੇ ਉਸ ਦੇ ਨਾਲ ਭੋਗ ਕਰਦੇ ਸਨ ਅਤੇ ਆਪੋ ਆਪਣੀ ਵਾਰੀ ਨਾਲ ਆਉਂਦੇ ਜਾਂਦੇ ਸਨ। ਪਹਿਲੇ ਪਹਿਰ ਵਿੱਚ ਸ਼ਾਇਦ, ਦੂਜੇ ਪਹਿਰ ਵਿੱਚ ਸ਼ੇਖ, ਤੀਜੇ ਪਹਿਰ ਵਿੱਚ ਮੁਗਲ ਅਤੇ ਚੌਥੇ ਪਹਿਰ ਵਿੱਚ ਪਠਾਨ ਉਸ ਦੇ ਘਰ ਨੇਮ ਅਨੁਸਾਰ ਆਉਂਦੇ ਸਨ। ਅੱਗੇ ਆ ਗਈ ਜੀ ਚੌਪਈ। ਇੱਕ ਦਿਨ ਭੁੱਲ ਕੇ ਪਠਾਨ ਪਹਿਲਾਂ ਆ ਗਿਆ ਤੇ ਉਸ ਦੇ ਪਿੱਛੇ ਹੀ ਸ਼ਾਇਦ ਆ ਗਿਆ ਆ ਨਿਕਲਿਆ। ਉਸ ਨੇ ਪਠਾਨ ਨੂੰ ਮੰਜੀ ਹੇਠ ਕਰ ਦਿੱਤਾ ਅਤੇ ਸ਼ਾਇਦ ਨੂੰ ਗਲ ਨਾਲ ਲਾ ਲਿਆ। ਸ਼ਾਇਦ ਦੇ ਪਿੱਛੇ ਹੀ ਸ਼ੇਖ ਆ ਗਿਆ ਅਤੇ ਉਸ ਨੇ ਸ਼ਾਇਦ ਨੂੰ ਘਾਹ ਵਿੱਚ ਛੁਪਾ ਦਿੱਤਾ। ਉਦੋਂ ਤੱਕ ਮੁਗਲ ਵੀ ਆ ਗਿਆ ਤੇ ਉਸ ਨੇ ਸ਼ੇਖ ਨੂੰ ਬੋਰੀ ਵਿੱਚ ਛੁਪਾ ਦਿੱਤਾ। ਦੋਹਰਾ। ਇਹਦੇ ਪਿੱਛੇ ਕੋਤਵਾਲ ਤੇ ਸਿਪਾਹੀ ਆ ਗਏ ਤਾਂ ਇਸ ਇਸਤਰੀ ਨੇ ਮੁਗਲ ਨੂੰ ਛੇਤੀ ਨਾਲ ਅਨਾਜ ਵਾਲੀ ਕੋਠੀ ਵੱਲ ਭੇਜ ਦਿੱਤਾ। ਜਦੋਂ ਉਸਨੇ ਸਿਪਾਹੀਆਂ ਦੇ ਨਾਲ ਘੇਰ ਲਿਆ ਤਾਂ ਇਹਦੇ ਕੋਲ ਹੋਰ ਕੋਈ ਉਪਾਅ ਨਾ ਰਿਹਾ, ਤਾਂ ਇਹ ਘਰ ਨੂੰ ਅੱਗ ਲਾ ਕੇ ਆਪ ਬਾਹਰ ਨਿਕਲ ਕੇ ਖਲੋ ਗਈ। ਉਹ ਮੇਰਾ ਘਰ ਸੜ ਗਿਆ, ਮੇਰਾ ਘਰ ਸੜ ਗਿਆ ਕਹਿੰਦੀ ਹੋਈ ਆਪਣੇ ਸਰੀਰ ਨੂੰ ਪਿੱਟਣ ਲੱਗੀ। ਉਹ ਚਾਰੇ ਉਸ ਦੇ ਘਰ ਵਿੱਚ ਸੜ ਗਏ, ਉਹਨਾਂ ਦੀ ਸਵਾਹ ਵੀ ਕਿਸੇ ਨੇ ਨਹੀਂ ਵੇਖੀ। ਇਹਦੇ ਨਾਲ ਚਰਿੱਤਰ ਨੰਬਰ ਅੱਠ ਦਸਾਂ ਪੱਦਿਆਂ ਦਾ ਸੀਗਾ ਜੀ, ਇਹ ਸਮਾਪਤ ਹੈ, ਅਜੇ ਚੱਲਦਾ ਜੀ।
ਹੱਥ ਜੋੜ ਕੇ ਬੇਨਤੀ ਹੈ ਜੀ, ਇਹਨੂੰ ਤੁਸੀਂ ਗੁਰਮਤਿ ਦੀ ਕਸਵੱਟੀ ਲਗਾ ਕੇ ਦੇਖੋ ਕੀ ਇਹ ਵਾਕਿਆ ਹੀ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਐਦਾਂ ਦਾ ਆਹ ਗੰਦ ਜਿਹੜਾ ਆ ਘਟੀਆ ਰਚਨਾ ਲਿਖ ਸਕਦੇ ਨੇ ਜੀ? ਮੈਂ ਕਹਿੰਦਾ ਜੀ ਨਹੀਂ ਲਿਖ ਸਕਦੇ ਜੀ। ਬਾਕੀ ਤੁਸੀਂ ਗੁਰਮਤਿ ਦੀ ਕਸਵੱਟੀ ਤੇ ਲਾ ਕੇ ਦੇਖ ਲਓ ਜੀ। ਜੇ ਤੁਹਾਨੂੰ ਚੰਗਾ ਲੱਗਾ ਤਾਂ ਤੁਸੀਂ ਆਪਣੇ ਘਰ ਇਹ ਹਰ ਰੋਜ਼ ਪੜ੍ਹ ਸਕਦੇ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।